ਤਾਂ ਗੁੜ ਵਾਲੇ ਆਂਟੀ ਜੀ ਦਾ ਕੀ ਅਹ, ਹੈਗਾ?
ਆਂਟੀ ਜੀ ਲੋਕਾਂ ਦਾ ਪਿਆਰ ਆ ਮੇਰੇ ਨਾਲ, ਲੋਕੀ ਮੇਰਾ ਸਤਿਕਾਰ ਕਰਦੇ ਆ, ਇਹ ਪਿਆਰ ਨਾਲ ਲੋਕਾਂ ਨੇ ਮੈਨੂੰ ਆਪਣਾ ਆਂਟੀ ਜੀ ਨਾਮ। ਨੈਚੁਰਲ ਕਲਰ ਆ, ਮਤਲਬ ਇਹਨੂੰ ਪੂਰਾ ਕਾੜ ਕੇ ਜੋ ਜੋ ਪੂਰਾ ਬਿਲਕੁਲ ਇੱਕਦਮ ਨੈਚੁਰਲ ਕਲਰ ਆ। ਜੇ ਆਪਾਂ ਗੋਡੀ ਕਰਾਂਗੇ ਨਾ, ਇਹਦੇ ਨਾਲ ਕ੍ਰਿਸਟਲ ਬਣਦੇ ਆ।
ਹੂੰ
ਇਹ ਜੇ ਨਹੀਂ ਕਰਾਂਗੇ ਤੇ ਚੀਪੜ ਜਿਹਾ ਹੋ ਜਾਊਗਾ। ਇਹਦੇ 'ਚ ਕਾਫੀ ਮਟੀਰੀਅਲ ਛੇ ਸੱਤ ਚੀਜ਼ਾਂ ਹੀ ਪਾਉਂਦੇ ਆ, ਮਤਲਬ ਸੁੰਡ, ਅਜਵਾਇਣ, ਸੌਂਫ, ਤਿਲ, ਮੂੰਗਫਲੀ, ਖਸਖਸ, ਦੇਸੀ ਘਿਓ।
ਕੀ ਚੀਜ਼ਾਂ?
ਬੜਾ ਪਸੰਦ ਕਰਦੇ ਆ ਲੋਕੀ ਇਸ ਗੁੜ ਨੂੰ। ਨੈਚੁਰਲੀ ਸ਼ਾਈਨ ਆ, ਮਤਲਬ ਕੁਦਰਤ ਵੱਲੋਂ ਹੀ ਆ ਜਾਂ ਸਾਡਾ ਪਿਆਰ ਆ ਕਿ ਅਸੀਂ ਬੜੇ ਪਿਆਰ ਨਾਲ ਇਹਨੂੰ ਬਣਾਉਂਦੇ ਆ। ਸਾਡੀ ਗਾਹਕ ਨੇ ਐਡਵਰਟਾਈਜ਼ਮੈਂਟ ਕੀਤੀ ਆ ਤੇ ਗਾਹਕ ਫਿਰ ਅਸੀਂ ਇਹਨਾਂ ਨੂੰ ਤੇ ਕਦੀ ਵੀ ਨਹੀਂ ਤੋੜ ਸਕਦੇ।
ਨੂੰ ਪੰਜ ਸੱਤ ਸਾਲ ਤੋਂ ਰੈਗੂਲਰ ਇੱਥੇ ਆ ਰਹੇ ਹਾਂ। ਜਦੋਂ ਸੀਜ਼ਨ ਚਾਲੂ ਹੁੰਦਾ ਤੇ ਇੱਥੋਂ ਲੈ ਕੇ ਜਾਈਦਾ ਹੈ ਔਰ ਇਹੀ ਯੂਜ਼ ਕਰੀਦਾ ਹੈਗਾ।
ਹੂੰ ਕਿੱਦਾਂ ਵਧੀਆ?
ਕੁਆਲਿਟੀ ਏ ਵਨ ਹੈ।
ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਆਰਗੈਨਿਕ ਗੁੜ ਕਿਵੇਂ ਤਿਆਰ ਹੁੰਦਾ ਹੈ। ਤਾਂ ਗੁੜ ਦੀ ਅਗਰ ਮੇਕਿੰਗ ਕੀਤੀ ਜਾਵੇ ਤਾਂ ਬਹੁਤ ਸਾਰੇ ਇਸ ਦੇ ਵਿੱਚ ਮਿਲਾਵਟ ਦੀ ਵੀਡੀਓ ਦੇਖੀ ਸੀ ਔਰ ਦੇਖੀ ਹੋਵੇਗੀ ਤੁਸੀਂ, ਲੇਕਿਨ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਰਗੈਨਿਕ ਗੁੜ ਕਿਵੇਂ ਤਿਆਰ ਹੁੰਦਾ ਹੈ। ਤਾਂ ਆਰਗੈਨਿਕ ਗੁੜ ਤਿਆਰ ਕਰਦੇ ਨੇ ਸਾਡੇ ਅਮਰਜੀਤ ਕੌਰ ਜੀ, ਜੋ ਕਿ ਇੱਕ Graduate ਨੇ ਔਰ ਗ੍ਰੈਜੂਏਸ਼ਨ ਤੋਂ ਬਾਅਦ ਉਹਨਾਂ ਨੇ ਪਹਿਲੇ ਆਪਣੀ ਘਰ ਦੀ ਗ੍ਰਸਤੀ ਸੰਭਾਲੀ ਤੇ ਹੁਣ ਗੁੜ ਤਿਆਰ ਕਰ ਰਹੇ ਨੇ। ਤਾਂ ਗੁੜ ਦਾ ਤੁਸੀਂ ਕਲਰ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ ਇਹ ਤੁਹਾਡਾ ਗੁੜ ਜਿਹੜਾ ਹੈ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਤਾਂ ਕੜਾਹੇ ਦੇ ਵਿੱਚੋਂ ਇਹ ਸੋਨੇ ਵਕਨ ਦਾ ਗੁੜ ਜਿਹੜਾ ਹੈ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਜਿਹੜਾ ਇਸ ਵੇਲੇ ਤੁਸੀਂ ਦੇਖੋਗੇ ਕਿ ਆਖਿਰਕਾਰ ਆਰਗੈਨਿਕ ਗੁੜ ਕਿਵੇਂ ਤਿਆਰ ਹੁੰਦਾ ਹੈ।
ਆਹ ਡੰਡਾ ਮੈਨੂੰ ਫੜਾ ਦਿਓ।
ਤਾਂ ਇਹਨਾਂ ਨੂੰ ਤਿਆਰ ਕਰਦੇ ਨੇ ਗੁੜ ਵਾਲੇ ਆਂਟੀ ਜੀ ਦੇ ਨਾਮ ਦੇ ਉੱਤੇ ਸਰਦਾਰਨੀ ਅਮਰਜੀਤ ਕੌਰ ਜੀ ਮਸ਼ਹੂਰ ਨੇ, ਜੋ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਗੁੜ ਦਾ ਵੇਲਣਾ ਚਲਾਉਂਦੇ ਨੇ। ਤੇ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਦੇਖੋ ਕਿ ਖਾਸ ਤੌਰ ਤੇ ਇਸ ਗੁੜ ਦੀ ਤਿਆਰੀ ਕੀਤੀ ਗਈ। ਸਭ ਤੋਂ ਪਹਿਲੇ ਇਹਨੂੰ ਹਾਈ ਟੈਂਪਰੇਚਰ ਦੇ ਉੱਤੇ ਇਸ ਨੂੰ ਤਿਆਰ ਕੀਤਾ ਗਿਆ, ਤਾਂ ਹੁਣ ਜਿਹੜਾ ਹੈ ਇਹ ਗੁੜ ਬਣ ਕੇ ਤਿਆਰ ਹੋ ਰਿਹਾ ਹੈ, ਤਾਂ ਉਸ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਤਾਂ ਭੈਣ ਜੀ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲੇ ਭੈਣ ਜੀ ਸਤਿ ਸ੍ਰੀ ਅਕਾਲ। ਤਾਂ ਭੈਣ ਜੀ ਕੀ ਵਿਧੀ ਹੈ ਜੀ ਇਸ ਨੂੰ ਤਿਆਰ ਕੀਤਾ ਜਾ ਰਿਹਾ? ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਗੁੜ ਦਾ ਕਲਰ, ਸਭ ਤੋਂ ਪਹਿਲਾਂ ਤੇ ਅਸੀਂ ਬਹੁਤ ਸਾਰੀ ਜਗ੍ਹਾ ਤੇ ਜਾਂਦੇ ਹਾਂ ਲੇਕਿਨ ਇਸ ਤਰ੍ਹਾਂ ਦਾ ਕਲਰ ਦੇਖਣ ਨੂੰ ਨਹੀਂ ਮਿਲਦਾ, ਕੀ ਕਹਿਣਾ ਚਾਹੋਗੇ?
ਇਹ ਨੈਚੁਰਲ ਕਲਰ ਆ, ਮਤਲਬ ਇਹਨੂੰ ਪੂਰਾ ਕਾੜ ਕੇ ਜੋ ਜੋ ਪੂਰਾ ਬਿਲਕੁਲ ਇੱਕਦਮ ਨੈਚੁਰਲ ਕਲਰ ਆ।
ਹੂੰ
ਕਾਪਰ ਕਲਰ ਦਾ ਗੁੜ ਜਿਹੜਾ ਉਹ ਸਭ ਤੋਂ ਬੈਸਟ ਗੁੜ ਹੁੰਦਾ।
ਹੂੰ ਤਾਂ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਗੁੜ ਦੀ ਤਿਆਰੀ ਕਰਦੇ ਆ?
ਦਸ ਸਾਲ ਹੋ ਗਏ।
ਦਸ ਸਾਲ ਹੋ ਗਏ।
ਹਾਂਜੀ।
ਤਾਂ ਕਿਸ ਨਾਮ ਤੇ ਤੁਹਾਡਾ ਗੁੜ ਵੇਚ ਵਿਕਦਾ?
ਉਹ ਫਿਰ ਕਾਊਂਟਰ ਦਾ ਕੰਮ ਮੈਂ ਕੀਤਾ ਨਾ, ਫਿਰ ਇਸ ਜ਼ਿਆਦਾ ਜਾਣ ਪਹਿਚਾਣ ਫਿਰ ਲੋਕਾਂ ਦੀ ਮੇਰੇ ਨਾਲ ਹੀ ਹੋ ਗਈ। ਤੇ ਮੇਰੇ ਹਸਬੈਂਡ ਜਿਹੜੇ ਆ ਇਹ ਪੱਕੇ ਇੰਨੇ ਕਾਰੀਗਰ ਐਕਸਪਰਟ ਨਹੀਂ ਹੈਗੇ ਸੀ, ਉਹਨਾਂ ਨੇ ਮਤਲਬ ਆਪਣੇ ਬਚਪਨ ਤੋਂ ਗੁੜ ਕੱਢਿਆ ਸੀ।
ਹੂੰ
ਫਿਰ ਉਹ ਨਹੀਂ ਚਾਹੁੰਦੇ ਸੀ ਕਿ ਉਹ ਖੁਦ ਆਪ ਗੁੜ ਤਿਆਰ ਕਰਦੇ ਸੀ, ਉਹ ਇੱਥੇ ਰਹਿੰਦੇ ਸੀ ਤੇ ਮੈਂ ਮਤਲਬ ਕਾਊਂਟਰ ਤੇ ਰਹਿੰਦੀ ਸੀ, ਬੱਚੇ ਮੇਰੇ ਬਾਹਰ ਹੀ।
ਅੱਛਾ ਜੀ।
ਹਾਂਜੀ।
ਤਾਂ ਗੁੜ ਵਾਲੇ ਆਂਟੀ ਜੀ ਦਾ ਕੀ ਅਹ, ਹੈਗਾ?
ਆਂਟੀ ਜੀ ਲੋਕਾਂ ਦਾ ਪਿਆਰ ਆ ਮੇਰੇ ਨਾਲ, ਲੋਕੀ ਮੇਰਾ ਸਤਿਕਾਰ ਕਰਦੇ ਆ, ਇਹ ਪਿਆਰ ਨਾਲ ਲੋਕਾਂ ਨੇ ਮੈਨੂੰ ਆਪਣਾ ਆਂਟੀ ਜੀ ਨਾਮ ਦਿੱਤਾ ਵਾ।
ਤਾਂ ਬਿਲਕੁਲ ਤੁਸੀਂ ਤੇ ਗੋਡੀ ਵੀ ਤੁਸੀਂ ਆਪ ਹੀ ਕਰਦੇ ਹੋ, ਸਾਰਾ ਗੁੜ ਆਪ ਹੀ ਤਿਆਰ ਕਰਦੇ ਹੋ?
ਨਹੀਂ, ਵੈਸੇ ਤੁਹਾਡੇ ਅੰਕਲ ਕਰਦੇ ਆ, ਜਦੋਂ ਅੰਕਲ ਅੱਜ ਗਏ ਆ, ਸ਼ਹਿਰ ਗਏ ਆ, ਤੇ ਅੱਜ ਫਿਰ ਮੈਂ ਇਹਨਾਂ ਦੀ ਫਿਰ ਮਤਲਬ ਨਿਗਰਾਨੀ ਤੇ ਕਰਨੀ ਪੈਂਦੀ ਆ ਥੋੜੀ ਬਹੁਤ।
ਤਾਂ ਬਿਲਕੁਲ ਕਰੋਗੇ ਤਿਆਰੀ ਜੀ ਹੁਣ ਗੁੜ ਦੀ? ਤਾਂ ਬਿਲਕੁਲ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ।
ਹਾਂਜੀ ਹਾਂਜੀ।
ਤਾਂ ਅ, ਗੁੜ ਦੇ ਵਿੱਚ ਤਾਂ ਭੈਣ ਜੀ ਇਹ ਗੁੜ ਜਿਹੜਾ ਹੈ ਇਹ ਖਾਸ ਇਹਦੇ ਵਿੱਚ ਕੀ ਚੀਜ਼ ਹੈ?
ਚੁੱਕੋ।
ਅਸੀਂ ਜਿਹੜਾ ਤੁਸੀਂ ਕਲਰ ਦੀ ਗੱਲ ਕੀਤੀ ਹੈ, ਕਲਰ ਕਿੱਥੋਂ ਆਉਂਦਾ?
ਕਲਰ ਗੰਨੇ ਦਾ ਰਸ ਹੀ ਜਦੋਂ ਕੱਢ ਕੱਢ ਕੇ ਪੂਰਾ ਨੈਚੁਰਲ ਕਲਰ ਜਿਹੜਾ ਵਾ ਉਹ ਇਹੀ ਹੁੰਦਾ ਵਾ।
ਹੂੰ ਤੇ ਇਹਦੀ ਇਹਦੀ ਬਣਾਉਣ ਦੀ ਵਿਧੀ ਕੀ ਹੈ?
ਬਸ
ਕੋਈ ਖਾਸ ਵਿਧੀ ਹੈ?
ਖਾਸ ਵਿਧੀ ਆ, ਲਾਸਟ ਟੈਂਪਰੇਚਰ ਤੇ ਹੀ ਡਿਪੈਂਡ ਕਰਦਾ ਬੰਦੇ ਦਾ। ਮਤਲਬ ਜਿਹੜਾ ਲਾਸਟ ਟੈਂਪਰੇਚਰ ਆ ਉਹ ਉਹਦੇ ਹੱਥ 'ਚ, ਉਹ ਕਿੰਨਾ ਇਹਦੇ 'ਚ ਬਾਲਣ ਬਾਲਦਾ, ਕਿੰਨੇ ਮਤਲਬ ਕੁਆਂਟੀਟੀ ਨਹੀਂ ਇਕੱਠੀ ਕਰਦੇ, ਕੁਆਲਿਟੀ ਇਕੱਠੀ ਕਰਦੇ ਆ।
ਅੱਛਾ ਜੀ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕੁਆਲਿਟੀ ਜਿਹੜੀ ਹੈ ਗੁੜ ਦੀ, ਵਾਹ ਕੀ ਬਾਤ ਹੈ। ਤਾਂ ਵੀ ਇਹ ਇਹ ਕੀ ਚੀਜ਼, ਇਹਨੂੰ ਗੋਡੀ ਕਰਨਾ ਕਹਿੰਦੇ ਆ?
ਹਾਂਜੀ,
ਇਹ ਗੁੜ ਗੋਡੀ ਕਿਉਂ ਕੀਤੀ ਜਾਂਦੀ ਹੈ?
ਜੇ ਆਪਾਂ ਗੋਡੀ ਕਰਾਂਗੇ ਨਾ, ਇਹਦੇ ਨਾਲ ਕ੍ਰਿਸਟਲ ਬਣਦੇ ਆ।
ਹੂੰ
ਇਹ ਜੇ ਨਹੀਂ ਕਰਾਂਗੇ ਤੇ ਚੀਪੜ ਜਿਹਾ ਹੋ ਜਾਊਗਾ।
ਅੱਛਾ ਜੀ। ਤਾਂ ਇਹ ਦੋ ਕਲਰ ਕਿਸ ਤਰ੍ਹਾਂ ਆ ਰਹੇ?
ਹਾਂਜੀ,
ਇੱਕ ਜਿਹੜਾ ਇੱਕ ਮਸਟਰਡ ਹੈ, ਇੱਕ ਜਿਹੜਾ ਡਾਰਕ ਮਸਟਰਡ ਕਲਰ।
ਇਹ ਨੈਚੁਰਲੀ ਆ, ਇਹੀ ਲੇਅਰਸ ਇਹਦੀਆਂ ਅਸਲੀ ਗੁੜ ਦੀ ਪਹਿਚਾਨ ਹੁੰਦੀ ਆ। ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਕਿਸੇ ਨੂੰ ਪੁੱਛ ਕੇ ਦੇਖ ਲਿਓ। ਇਹਦੇ ਵਿੱਚ ਜਦੋਂ ਆਪਾਂ ਤੋੜਾਂਗੇ ਨਾ, ਜੇ ਸੂਰਜ ਸਾਹਮਣੇ ਕਰਾਂਗੇ ਤੇ ਗੁੜ ਚਮਕੂਗਾ।
ਹੂੰ ਅੱਛਾ ਜੀ।
ਹਾਂਜੀ, ਇਹੀ ਇਹ ਇਹਦੇ ਨਾਲ ਹੀ ਇਹਦੇ ਕ੍ਰਿਸਟਲ ਜਿਹੜੇ ਉਹ ਬਣਦੇ ਆ।
ਤਾਂ ਬਿਲ ਤਾਂ ਬਿਲਕੁਲ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ ਸੀ ਕਿਸ ਤਰੀਕੇ ਦੇ ਨਾਲ ਗੁੜ ਦੇ ਤਿਆਰ ਹੁੰਦਾ ਹੈ। ਤਾਂ ਭੈਣ ਜੀ ਨਾਲ ਗੱਲਬਾਤ ਕਰਾਂਗੇ। ਤਾਂ ਅਮਰਜੀਤ ਕੌਰ ਜੀ, ਤਾਂ ਫਿਰ ਇਹ ਤਾਂ ਕਿਵੇਂ ਮਨ ਚ ਆਇਆ ਕਿ ਗੁੜ ਦਾ ਵੇਲਣਾ ਚਲਾਉਣਾ ਚਾਹੀਦਾ? ਅਕਸਰ ਅਸੀਂ ਔਰਤਾਂ ਜਿਹੜੀਆਂ ਖਾਸ ਕਰਕੇ ਦੇਖੀ ਦੀਆਂ ਸੀ ਕਿ ਜਿਹੜੇ ਸਿੰਪਲ ਜਿਹੜੇ ਨੇ ਉਹ ਕੰਮਕਾਰ ਕਰਦੇ ਨੇ, ਘਰੇਲੂ ਕੰਮਕਾਰ ਕਰਦੇ ਜਾਂ ਪਿੰਡ ਦਾ ਕੰਮਕਾਰ ਕਰਦੇ ਨੇ, ਲੇਕਿਨ ਤੁਸੀਂ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਇੱਕ ਔਰਤ ਜਿਹੜੀ ਹੈ ਉਹ ਗੁੜ ਦਾ ਕੰਮ ਕਰਦੀ ਹੈ।
ਮੈਨੂੰ ਕੁਝ ਮਤਲਬ ਮੈਨੂੰ ਸ਼ੌਂਕ ਹੀ ਆਪਣੀ ਮਤਲਬ ਆਪਣੇ ਪਰਿਵਾਰ ਨੂੰ, ਆਪਣੀ ਹੈਸੀਅਤ ਨੂੰ ਉੱਪਰ ਚੁੱਕਣ ਦੀ, ਇਹਦੀ ਫਿਰ ਮਿਹਨਤ ਤੇ ਕਰਨੀ ਪਊਗੀ।
ਹੂੰ
ਤੇ ਉਸ ਮਿਹਨਤ ਸਦਕਾ ਹੀ ਇਹ ਮਤਲਬ ਵਿਚਾਰ ਵੈਸੇ ਮੇਰੇ ਬੇਟੇ ਦੇ ਦਿਮਾਗ 'ਚ ਆਇਆ ਸੀ, ਕਿਉਂਕਿ ਆਪਾਂ ਵੀ ਪਹਿਲਾਂ ਗੁੜ ਲਿਆਉਂਦੇ ਸੀ ਜਦੋਂ ਬਾਜ਼ਾਰ ਤੋਂ, ਫਿਰ ਅਸੀਂ ਆਪਸ 'ਚ ਗੱਲਾਂ ਕਰਦੇ ਸੀ ਕਿ ਇਹ ਉਹ ਗੁੜ ਨਹੀਂ ਆ ਜਿਹੜਾ ਗੁੜ ਆਪਾਂ ਖਾਧਾ ਵਾ।
ਹੂੰ ਹੂੰ ਹੂੰ
ਤੇ ਫਿਰ ਉਹ ਬੇਟਾ ਮੇਰਾ ਪੁੱਛਦਾ ਸੀ ਵੀ ਉਹ ਗੁੜ ਕਿੱਦਾਂ ਦਾ ਹੁੰਦਾ ਵਾ, ਤੇ ਉਹਨੇ ਕਿਹਾ ਤੈਨੂੰ ਦੱਸ ਨਹੀਂ ਸਕਦੇ ਉਹ ਗੁੜ ਕਿਹੋ ਜਿਹਾ ਹੁੰਦਾ ਵਾ।
ਹੂੰ ਹੂੰ
ਤੇ ਫਿਰ ਉਹਦੇ ਉਹਦੇ ਦਿਮਾਗ 'ਚ ਹੀ ਆ ਗਿਆ, ਉਹ ਪੋਸਟ ਗ੍ਰੈਜੂਏਸ਼ਨ ਆ ਸੁਲਤਾਨ।
ਅੱਛਾ ਜੀ, ਬੇਟਾ।
ਹਾਂਜੀ, ਤੇ ਫਿਰ ਉਹਦੇ ਦਿਮਾਗ 'ਚ ਹੀ ਆਇਆ ਆਈਡੀਆ ਵੀ ਆਪਾਂ ਵੇਲਣਾ ਲਾ ਲਈਏ।
ਓਕੇ ਜੀ।
ਤੇ ਗੰਨਾ ਤੇ ਅਸੀਂ ਸ਼ੁਰੂ ਤੋਂ ਬੀਜਦੇ ਹਾਂ, ਮਤਲਬ ਸਾਡੀ ਉੱਥੇ ਜਿਹੜੀ ਜ਼ਮੀਨ ਆ ਉਹਦੇ 'ਚ ਸਾਡੀ ਸਾਨੂੰ ਨਹਿਰੀ ਪਾਣੀ ਆ।
ਅੱਛਾ ਜੀ। ਅੱਛਾ ਜੀ।
ਤੇ
ਤਾਂ ਨਹਿਰੀ ਪਾਣੀ ਨਾਲ ਗੰਨਾ ਗੰਨਾ ਤਿਆਰ ਕਰਦੇ ਹੋ ਸਾਰਾ?
ਹਾਂਜੀ, ਉੱਥੇ ਮਤਲਬ ਬੰਬੀ ਕਿਸੇ ਦੀ ਵੀ ਨਹੀਂ ਹੈਗੀ।
ਤਾਂ ਬਿਲ ਅੱਛਾ ਜੀ।
ਹਾਂਜੀ, ਤੇ ਫਿਰ ਉਹ ਉਹ ਵੀ ਇੱਕ ਮਤਲਬ ਰੇਤਲੀ ਜ਼ਮੀਨ ਦਾ ਵੀ ਇੱਕ ਕੁਆਲਿਟੀ ਤੇ ਬੜਾ ਫਰਕ ਪੈਂਦਾ ਵਾ ਕਿ ਜਿਹੜੀ ਜ਼ਮੀਨ ਰੇਤਲੀ ਆ ਉਹਦੇ ਨਾਲ ਕੁਆਲਿਟੀ ਦਾ ਬਹੁਤ ਫਰਕ ਪੈਂਦਾ ਵਾ। ਬਾਕੀ ਮੇਰੀ ਜਿਹੜੀ ਮਤਲਬ ਤਸੀਰ ਆ ਜ਼ਮੀਨ ਦੀ, ਉਹ ਉਹਦਾ ਗੁੜ ਜਿਹੜਾ ਬਹੁਤ ਬੈਸਟ ਗੁੜ ਬਣਦਾ।
ਤਾਂ ਬਿਲਕੁਲ ਤਾਂ ਬਿਲਕੁਲ ਦਿਖਾ ਰਹੇ। ਭੈਣ ਜੀ, ਇਹ ਕਿਹੜਾ ਗੁੜ ਤਿਆਰ ਕੀਤਾ ਹੋਇਆ ਜੀ? ਇਹ ਜਿਹੜਾ ਅਸੀਂ ਦੇਖ ਰਹੇ ਹਾਂ,
ਇਹ ਤੇ ਖਤਮ ਹੋ ਗਿਆ ਹੁਣ, ਸਾਰਾ ਹੀ ਗੁੜ ਖਤਮ ਹੋ ਗਿਆ।
ਇਹਦੇ 'ਚ ਕੀ ਕੁਝ ਪਿਆ ਜੀ?
ਇਹਦੇ ਚ ਕਾਫੀ ਮਟੀਰੀਅਲ ਛੇ ਸੱਤ ਚੀਜ਼ਾਂ ਹੀ ਪਾਉਂਦੇ ਆ, ਮਤਲਬ ਸੁੰਡ, ਅਜਵਾਇਣ, ਸੌਂਫ, ਤਿਲ, ਮੂੰਗਫਲੀ, ਖਸਖਸ, ਦੇਸੀ ਘਿਓ।
ਕੀ ਚੀਜ਼ਾਂ?
ਬੜਾ ਪਸੰਦ ਕਰਦੇ ਆ ਲੋਕੀ ਇਸ ਗੁੜ ਨੂੰ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਸ ਗੁੜ ਦੇ ਵਿੱਚ ਤੁਹਾਨੂੰ ਖਾਸ ਚੀਜ਼ ਨਜ਼ਰ ਕੀ ਆਏਗੀ। ਤਾਂ ਹਰ ਇੱਕ ਚੀਜ਼ ਇਹ 'ਚ ਕੀ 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 ਚੀਜ਼ਾਂ ਪਾਈਆਂ, ਦੁਬਾਰਾ ਬੋਲੋਗੇ?
ਸੁੰਡ, ਅਜਵਾਇਣ, ਸੌਂਫ, ਤਿਲ, ਮੂੰਗਫਲੀ, ਖਸਖਸ, ਦੇਸੀ ਘਿਓ।
ਅੱਛਾ, ਖਸਖਸ ਵੀ ਪਾਉਂਦੇ ਹੋ। ਤੇ ਇਹਦਾ ਫਾਇਦਾ ਕੀ ਹੈ ਇਸ ਗੁੜ ਦਾ ਖਾਣ ਦਾ?
ਹਾਂਜੀ, ਐਨਰਜੀ ਤੁਹਾਨੂੰ ਤੁਰੰਤ ਦਊਗਾ ਤੁਹਾਡੀ ਬੋਡੀ ਨੂੰ ਇਹ।
ਅੱਛਾ ਜੀ।
ਹਾਂਜੀ, ਮਤਲਬ ਕਿੰਨੀ ਵੀ ਕਿਸੇ ਬੰਦੇ ਨੂੰ ਸੁਸਤੀ ਪਈ ਹੋਵੇ, ਗੁੜ ਆਪਣੇ ਆਪ ਵਿੱਚ ਇੱਕ ਮੈਡੀਸਨ ਹੀ ਆ, ਸਭ ਨੂੰ ਹੀ ਪਤਾ ਵਾ।
ਹੂੰ ਅੱਛਾ ਜੀ। ਹੂੰ।
ਤੇ ਪਰ ਇਹ ਇਹ ਜਿਹੜਾ ਗੁੜ ਇਹ ਸਾਡੇ ਸਾਡੇ ਪੇਰੈਂਟਸ ਸਾਨੂੰ ਖਵਾਉਂਦੇ ਰਹੇ ਬਚਪਨ ਦੇ ਵਿੱਚ, ਪਰ ਉਹ ਸਿੱਧਾ ਹੀ ਕਰ ਦਿੰਦੇ ਸੀ, ਸਿੱਧਾ ਖਵਾ ਦਿੰਦੇ।
ਅੱਛਾ ਜੀ।
ਥੋੜਾ ਮੈਂ ਇਹਨੂੰ ਚੇਂਜ ਕੀਤਾ, ਮਤਲਬ ਵੀ ਆਪਣੇ ਤਰੀਕੇ ਦੇ ਨਾਲ ਇਹਦੇ ਕਿ ਬਰਫੀ ਵਰਗੇ ਪੀਸ ਬਣਾ ਲਏ ਆ।
ਅੱਛਾ ਜੀ।
ਹਾਂਜੀ।
ਤਾਂ ਇਹਦਾ ਫਾਇਦਾ ਕੀ ਗੁੜ ਦਾ ਹੋਰ ਕੀ?
ਫਾਇਦਾ ਇਹਦੇ ਨਾਲ ਖੰਘ, ਜ਼ੁਕਾਮ, ਜਿੱਦਾਂ ਜੋ ਦਰਦਾਂ ਨੂੰ ਰਿਲੀਫ ਦਿੰਦਾ ਵਾ, ਖਾਂਸੀ ਨੂੰ ਰਿਲੀਫ ਦਿੰਦਾ ਵਾ, ਮਤਲਬ ਜਿੱਦਾਂ ਸਰਦੀ ਨਹੀਂ ਲੱਗਣ ਦਿੰਦਾ ਗੁੜ।
ਸਰ, ਤਾਂ ਕਿੰਨੇ ਕੀ ਭਾਅ ਵੇਚਦੇ ਹੋ ਗੁੜ? ਜਰਾ ਨਾਰਮਲ ਗੁੜ ਕੀ ਭਾਅ ਜਾਂਦਾ ਤੇ ਉਹਦਾ ਕੀ ਭਾਅ ਜਾਂਦਾ?
ਨਾਰਮਲ ਗੁੜ ਸੌ ਰੁਪਏ ਕਿਲੋ ਦਿੰਦੇ ਆ, ਸ਼ੱਕਰ ਇੱਕ ਸੌ ਵੀਹ ਆ, ਆਹ ਗੁੜ ਢਾਈ ਸੌ ਰੁਪਏ ਕਿਲੋ ਦਿੰਦੇ ਆ, ਆਮਲਾ ਗੁੜ ਤਿੰਨ ਸੌ ਰੁਪਏ ਕਿਲੋ ਦਿੰਦੇ।
ਹੂੰ। ਢਾਈ ਸੌ ਰੁਪਏ ਕਿਲੋ। ਅੱਛਾ, ਆਮਲੇ ਦਾ ਵੀ ਗੁੜ ਤਿਆਰ ਕਰਦੇ ਹੋ?
ਹਾਂਜੀ, ਪਰ ਖਤਮ ਹੋ ਗਿਆ ਹੈ ਨਹੀਂ ਹੁਣ ਇਸ ਟਾਈਮ।
ਅੱਛਾ ਜੀ, ਹੋਰ ਕਿਹੜੇ ਕਿਹੜੇ ਗੁੜ ਤਿਆਰ ਕਰਦੇ ਹੋ?
ਬਸ ਦੋ ਹੀ ਕਰਦੇ ਆ ਆਮਲਾ, ਮਤਲਬ ਆਉਂਦੇ ਮੈਨੂੰ ਸਾਰੇ ਹੀ ਆ, ਪਰ ਹੁੰਦੇ ਹੀ ਨਹੀਂ ਪੂਰੇ।
ਹੂੰ।
ਕਈ ਵਾਰੀ ਹੁੰਦਾ ਕਿ ਜਿੱਦਾਂ ਕਸਟਮਰ ਜ਼ਿਆਦਾ ਹੋਣ ਕਰਕੇ ਇਹਨਾਂ ਗੁੜ ਦਾ ਵਾਰੀ ਨਹੀਂ ਆਉਂਦੀ ਬਣਾਉਣ ਦੀ, ਵੀ ਜ਼ਿਆਦਾ ਕਸਟਮਰ ਹੋਣ ਕਰਕੇ ਫਿਰ ਸਾਦਾ ਗੁੜ ਹੀ ਵੀ ਸੋਚਦੇ ਵੀ ਚੱਲ ਪੂਰਾ ਹੋ ਜੇ, ਚਲੋ ਕੋਈ ਗੱਲ ਨਹੀਂ ਆ।
ਹੂੰ। ਜੀ।
ਤੇ ਫਿਰ ਇਹ ਰਾਤ ਨੂੰ ਲੇਟ ਨਾਈਟ, ਮਤਲਬ ਛੱਤੀ ਘੰਟੇ ਹੀ ਵੇਲਣਾ ਚਲਾਉਂਦੇ ਆ, ਛੱਤੀ ਘੰਟੇ।
ਛੱਤੀ ਘੰਟੇ? ਅੱਛਾ, ਤੇ ਦਿਨ 'ਚ ਚੌਵੀ ਘੰਟੇ ਹੁੰਦੇ ਆ।
ਜਿੱਦਾਂ ਅੱਜ ਦਿਨੇ ਸਵੇਰੇ ਚੱਲਿਆ, ਨਾਈਟ ਵੀ ਚੱਲੂਗਾ, ਅਗਲਾ ਦਿਨ ਵੀ ਚੱਲੂਗਾ, ਉਸ ਤੋਂ ਅਗਲੀ ਨਾਈਟ ਨੂੰ ਛੁੱਟੀ ਹੋਊਗੀ।
ਹੂੰ। ਹੂੰ। ਅੱਛਾ,
ਹਾਂਜੀ। ਫਿਰ ਵੀ ਗੁੜ ਜਿਹੜਾ ਲੋਹੜੀ ਤੱਕ ਆਪਾਂ ਨਹੀਂ ਪੂਰਾ ਕਰ ਪਾਉਂਦੇ, ਅੱਧਾ ਕਸਟਮਰ ਲੈ ਕੇ ਜਾਂਦਾ ਤੇ ਅੱਧਾ ਵਾਪਸ ਜਾਂਦਾ।
ਤੇ ਹੁਣ ਤੇ ਲੋਹੜੀ ਬੀਤ ਚੁੱਕੀ ਹੈ, ਹੁਣ ਹੁਣ ਤੇ ਹੋਲੀਆਂ ਵੀ ਬੀਤ ਚੁੱਕੀਆਂ।
ਹੁਣ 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 ਦਿਨੇ ਦਿਨੇ ਕੱਢਦੇ ਆ, ਹੁਣ ਦਿਨੇ ਦਿਨੇ ਕੱਢਦੇ ਆ, ਹੁਣ ਦਿਨੇ ਦਿਨੇ ਕੱਢਦੇ।
ਹੈਂ? ਅੱਛਾ, ਦਿਨੇ ਦਿਨੇ ਕੱਢਦੇ ਹੋ। ਤਾਂ ਬਿਲਕੁਲ ਤੁਸੀਂ ਦੇਖੋ ਕਿ ਤੁਹਾਨੂੰ ਗੁੜ ਦਿਖਾ ਰਹੇ ਆ। ਸਭ ਤੋਂ ਪਹਿਲਾਂ ਤੇ ਇਹ ਗੁੜ ਜਿਹੜਾ ਹੈ ਇਹਨਾਂ ਦਾ ਸਿੰਪਲ ਗੁੜ ਜਿਹਨੂੰ ਅਸੀਂ ਕਹਿੰਦੇ ਆ, ਤਾਂ ਇਸ ਦੀ ਕੀਮਤ ਸੌ ਰੁਪਏ ਕਿਲੋ ਹੈ। ਪਰ ਭੈਣ ਜੀ, ਗੁੜ ਸ਼ਾਈਨ ਬੜਾ ਕਰ ਰਿਹਾ ਹੈ, ਇਹਦੇ 'ਚ ਕੀ ਜੀ?
ਇਹ ਨੈਚੁਰਲੀ ਸ਼ਾਈਨ ਆ, ਮਤਲਬ ਕੁਦਰਤ ਵੱਲੋਂ ਹੀ ਆ ਜਾਂ ਸਾਡਾ ਪਿਆਰ ਆ ਕਿ ਅਸੀਂ ਬੜੇ ਪਿਆਰ ਨਾਲ ਇਹਨੂੰ ਬਣਾਉਂਦੇ ਆ। ਹਾਂ,
ਤਾਂ ਬਿਲਕੁਲ ਤੁਸੀਂ ਦੇਖੋ ਸੌ ਰੁਪਏ ਦੇ ਕਿਲੋ 'ਚ ਗੁੜ, ਤੁਸੀਂ ਗੁੜ ਦੀ ਸ਼ਾਈਨਿੰਗ ਔਰ ਗੁੜ ਦੀ ਕਲਰ ਦੇਖੋ। ਔਰ ਭੈਣ ਜੀ, ਇਹ ਬਿਲਕੁਲ ਆਰਗੈਨਿਕ ਹੈ ਜੀ?
ਬਿਲਕੁਲ ਆਰਗੈਨਿਕ ਆ, ਬਿਲਕੁਲ। ਕੋਈ ਵੀ ਇਹਦੇ ਚ ਮਿਲਾਵਟ ਸਾਬਤ ਕਰਦੇ ਸਾਨੂੰ, ਕੋਈ ਵੀ ਮਿਲਾਵਟ ਸਾਬਤ ਕਰਦੇ, ਅਸੀਂ ਉਸ ਚੀਜ਼ ਦੇ ਦੇਣਦਾਰ ਹੋਵਾਂਗੇ।
ਹਾਂਜੀ, ਦੇਣਦਾਰ ਹੋ, ਕਿਤੇ ਵੀ ਟੈਸਟ ਕਰਾ ਲਵੇ।
ਹਾਂਜੀ, ਕਿਤੇ ਵੀ ਕਰਾ ਲਓ, ਮਤਲਬ ਸਾਰੇ ਜਿੰਨੇ ਵੀ ਜਿੰਨੇ ਵੀ ਆਫੀਸਰ ਆ, ਸਾਰਿਆਂ ਦਾ ਗੁੜ ਇੱਥੋਂ ਹੀ ਜਾਂਦਾ ਵਾ।
ਅੱਛਾ, ਸਾਡਾ ਗੁੜ ਪਿਓਰ ਹੈ।
ਹਾਂਜੀ, ਮਤਲਬ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਕਿਸੇ ਨੇ ਕਿਸੇ ਨੇ ਟੈਸਟ ਕਰਾਇਆ ਸੀ, ਅਸੀਂ ਨਹੀਂ ਕਰਾਇਆ ਸੀ। ਉਹ ਸਾਨੂੰ ਦੱਸ ਕੇ ਗਏ ਕਿ ਤੁਹਾਡਾ ਅੱਸੀ ਪਰਸੈਂਟ ਆਰਗੈਨਿਕ ਆਇਆ ਵਾ। ਪਰ ਫਿਰ ਵੀ ਅਸੀਂ ਨਾ ਤੇ ਬੋਰਡ ਲਾਉਂਦੇ ਆ, ਨਾ ਹੀ ਆਰਗੈਨਿਕ ਦੇ ਨਾਂ ਤੇ ਸਾਡੇ ਕੋਲੋਂ ਲੋਕੀ ਲੁੱਟ ਖਸੁੱਟ ਕਰਨੀ ਵੀ ਚਾਹੁੰਦੇ ਆ।
ਹੂੰ।
ਉਹ ਵੀ ਕਸਟਮਰ ਹੈਗੇ ਜਿਹੜੇ ਕਹਿੰਦੇ ਇੱਕ ਸੌ ਦਸ ਲੈ ਲਓ ਤੇ ਸਾਰਾ ਗੁੜ ਸ਼ਾਮ ਤੱਕ ਸਾਨੂੰ ਦੇ ਦਿਓ, ਪਰ ਨਹੀਂ ਦਿੰਦੇ, ਮੇਰੇ ਹਸਬੰਡ ਨਹੀਂ ਦਿੰਦੇ, ਕਿਉਂਕਿ ਇਹ ਸਿੱਧੇ ਜਿੱਦਾਂ ਦਸ ਸਾਲ ਤੋਂ ਗਾਹਕ ਜੁੜਿਆ, ਗਾਹਕ ਥੋੜੀ ਰਹਿ ਗਿਆ ਕਿ ਮੇਰੀ ਫੈਮਿਲੀ ਹੋ ਗਈ ਆ।
ਹੂੰ। ਵਾਹ, ਕੀ ਬਾਤ ਹੈ
ਤੇ ਫੈਮਿਲੀ ਨੂੰ ਅਸੀਂ ਮਨਾ ਨਹੀਂ ਕਰ ਸਕਦੇ, ਉਹ ਦਸ ਰੁਪਏ ਨਹੀਂ ਵੇਖਾਂਗੇ, ਪਹਿਲਾਂ ਇਹ ਲੋਕ ਜ਼ਰੂਰੀ ਆ ਜਿਨ੍ਹਾਂ ਨੇ ਸਾਡੀ ਐਡਵਰਟਾਈਜ਼ਮੈਂਟ ਕੀਤੀ ਆ। ਅਸੀਂ ਇੱਕ ਵੀ ਨਹੀਂ ਕੀਤੀ ਆਪਣੀ, ਇੱਕ ਵੀ ਨਹੀਂ ਕੀਤੀ। ਹੁਣ ਕਿੰਨੇ ਦਿਨ ਤੋਂ ਆਪਾਂ ਤੁਸੀਂ ਕਹਿ ਰਹੇ, ਮੈਂ ਤੁਹਾਨੂੰ ਕਹਿ ਰਹੀ ਕਿ ਨਹੀਂ ਨਹੀਂ ਰਹਿਣ ਦਿਓ, ਕੋਈ ਗੱਲ ਨਹੀਂ।
ਜੀ।
ਹਾਂਜੀ, ਮਤਲਬ ਇੱਕ ਵੀ ਨਹੀਂ ਕੀਤੀ ਆਪਾਂ, ਸਾਡੀ ਗਾਹਕ ਨੇ ਐਡਵਰਟਾਈਜ਼ਮੈਂਟ ਕੀਤੀ ਆ ਤੇ ਗਾਹਕ ਫਿਰ ਅਸੀਂ ਇਹਨਾਂ ਨੂੰ ਤੇ ਕਦੀ ਵੀ ਨਹੀਂ ਤੋੜ ਸਕਦੇ, ਜੇ ਬੜੇ ਆ ਸਾਡੇ ਕੋਲ।
ਤਾਂ ਬਿਲਕੁਲ ਬੜੀ ਮੁਸ਼ਕਲ ਟਾਈਮ ਦਿੱਤਾ ਤੁਸੀਂ। ਅੱਛਾ, ਹੁਣ ਤੁਸੀਂ ਦੱਸੋ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤੇ ਕਿੱਥੇ ਆਉਣ?
ਇਹ ਟੋਲ ਪਲਾਜ਼ਾ ਕ੍ਰਾਸ ਕਰਕੇ।
ਕਿਹੜਾ ਟੋਲ ਪਲਾਜ਼ਾ?
ਬਟਾਲੇ, ਬਟਾਲੇ ਰੋਡ ਤੇ, ਅੰਮ੍ਰਿਤਸਰ ਟੂ ਬਟਾਲਾ, ਤੇ ਉਸ ਤੋਂ ਅੱਗੇ ਸੁਲਤਾਨ ਜੈਗਰੀ ਫਾਰਮ ਆ, ਵਰਿਆਮ ਨੰਗਲ ਪਿੰਡ ਮੇਰਾ।
ਹੂੰ ਵਰਿਆਮ ਨੰਗਲ ਪਿੰਡ 'ਚ ਸੁਲਤਾਨ ਜੈਗਰੀ ਫਾਰਮ।
ਹਾਂਜੀ
ਪੁੱਤਰ ਵੈਸੇ ਸੁਲਤਾਨ ਵੈਸੇ ਨਾਮ ਤੇ ਤੁਹਾਡੇ ਨਾਮ ਤੇ ਹੋਣਾ ਚਾਹੀਦਾ, ਸ਼ੇਰਨੀ ਜਿਹੜਾ ਹੋਣਾ ਚਾਹੀਦਾ ਸੀ, ਕਿਉਂਕਿ ਅਸੀਂ ਅਕਸਰ ਜਨਾਨੀ ਤੇ ਕਦੀ ਗੁੜ ਕਰਦੀ ਵੇਖੀ ਨਹੀਂ, ਪਹਿਲੀ ਹੀ ਹੋ ਮੇਰੇ ਖਿਆਲ ਤੁਸੀਂ ਇਸ ਤਰ੍ਹਾਂ ਦੇ ਰੀਜਨ 'ਚ।
ਹਾਂਜੀ। ਫਿਰ ਬੱਚੇ ਬਾਹਰ ਹੀ, ਹਸਬੰਡ ਮੇਰੇ ਇਕੱਲੇ ਹੀ, ਫਿਰ ਉਹ ਫਿਰ ਮੇਨਟੇਨ ਕਰਨਾ ਪੈਂਦਾ ਨਾ।
ਹੂੰ ਹੂੰ
ਫਿਰ ਇੱਧਰ ਇਹਨਾਂ ਨੂੰ ਵੀ ਉੱਦਾਂ ਤੇ ਵੈਸੇ ਜਿਹੜੀ ਮੇਰੀ ਮਤਲਬ ਜਿਹੜੇ ਮੇਰੇ ਨਾਲ ਮੇਰੇ ਵਰਕਰ ਕੰਮ ਕਰਦੇ ਆ, ਸਤਾਰਾਂ ਵਰਕਰ ਆ, ਸਾਰੇ ਹੀ ਬੜੇ ਅੱਛੇ ਆ, ਸਾਰੇ ਸਾਡਾ ਸਾਡਾ ਸਾਰੇ ਕਹਿਣਾ ਮੰਨਦੇ ਆ, ਮਤਲਬ ਮੇਰੀ ਵੀ ਬਹੁਤ ਇੱਜ਼ਤ ਕਰਦੇ ਆ, ਆਪਣੇ ਅੰਕਲ ਦੀ ਵੀ ਬੜੀ ਇੱਜ਼ਤ ਕਰਦੇ ਆ, ਪਰ ਫਿਰ ਵੀ ਇਹਨਾਂ ਨੂੰ ਮੇਨਟੇਨ ਕਰ ਲਈ, ਇਹਨਾਂ ਦਾ ਧਿਆਨ ਰੱਖਣ ਵਾਸਤੇ।
ਜੀ। ਤੁਸੀਂ ਸ਼ੇਰਨੀ।
ਨਹੀਂ, ਅੰਕਲ ਹੁੰਦੇ ਇੱਥੇ, ਮੈਂ ਫਿਰ ਵੇਚ ਦਿੰਦੀ ਆ, ਮੈਂ ਮਤਲਬ ਲੋਕਾਂ ਦੇ ਨਾਲ ਮੈਂ ਡੀਲ ਕਰ ਲੈਂਦੀ ਆ।
ਤਾਂ ਬਿਲਕੁਲ ਆਪਣਾ ਕੋਈ ਮੋਬਾਈਲ ਨੰਬਰ ਜਿਹੜਾ ਕੋਈ ਤੁਹਾਨੂੰ ਫੋਨ ਤੇ ਸੰਪਰਕ ਕਰਨਾ ਚਾਹੁੰਦਾ ਹੋਵੇ?
ਅਠਾਨਵੇਂ ਇੱਕ ਸੌ ਚਾਲੀ ਇਕਹੱਤਰ ਜ਼ੀਰੋ ਤਿਰਾਸੀ, ਅਠਾਨਵੇਂ ਇੱਕ ਸੌ ਚਾਲੀ ਇਕਹੱਤਰ ਜ਼ੀਰੋ ਤਿਰਾਸੀ।
ਦੁਬਾਰਾ ਬੋਲ ਦੇਣਾ ਜੀ। ਐਡਰੈਸ ਕੀ ਹੈ ਤੁਹਾਡਾ?
ਮੇਰਾ ਪਿੰਡ ਵਰਿਆਮ ਨੰਗਲ, ਜ਼ਿਲ੍ਹਾ ਅੰਮ੍ਰਿਤਸਰ।
ਹੂੰ ਟੋਲ ਪਲਾਜ਼ਾ ਦੇ ਬਿਲਕੁਲ ਨਾਲ।
ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਸ ਵੇਲੇ ਭੈਣ ਜੀ ਦਾ ਗੁੜ ਇੱਕ ਵਾਰ ਫੇਰ ਦਿਖਾਉਂਦੇ ਆ। ਸਭ ਤੋਂ ਅਲੱਗ ਚੀਜ਼ ਜਿਹੜੀ ਅੱਜ ਤੱਕ ਗੁੜ ਦੇ ਵਿੱਚ ਦੇਖੀ ਹੈ, ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਆ। ਤੇ
ਸਾਰੇ ਪੰਜਾਬ 'ਚ ਰੱਖ ਕੇ ਵੇਖ ਲਓ, ਇਹ ਕੁਆਲਿਟੀ ਵੱਖਰੀ ਦਿਖੂਗੀ।
ਤਾਂ ਇਹ ਚੀਜ਼ ਦਾ ਇੱਕ ਵਾਰੀ ਫੇਰ ਦੱਸ ਦਿਓ ਜਿਹੜੇ ਲੋਕ ਲੈਣਾ ਚਾਹੁੰਦੇ ਨੇ, ਇੱਕ ਵਾਰ ਫੇਰ ਜਿਹੜੀ ਇਹ 'ਚ ਕੀ ਕੀ ਚੀਜ਼ਾਂ ਪਈਆਂ, ਕਿਉਂਕਿ ਇਹ ਬਹੁਤ ਜ਼ਬਰਦਸਤ ਚੀਜ਼ ਹੈ ਤੁਹਾਡੀ।
ਇਹਦੇ 'ਚ ਸੁੰਡ, ਅਜਵਾਇਣ, ਸੌਂਫ, ਤਿਲ, ਮੂੰਗਫਲੀ, ਖਸਖਸ, ਦੇਸੀ ਘਿਓ। ਸਿੱਧਾ ਇੱਥੇ ਗਾਹਕ ਦੇ ਸਾਹਮਣੇ ਸਾਰਾ ਸਮਾਨ ਪਿਆ ਹੁੰਦਾ।
ਅੱਛਾ ਜੀ।
ਮੈਂ ਕੋਈ ਓਲੇ ਨਹੀਂ ਬਣਾਉਂਦੇ, ਸਾਡਾ ਗਾਹਕ ਵੀ ਇੱਥੇ ਹੁੰਦਾ, ਸਾਡਾ ਕਾਊਂਟਰ ਵੀ ਇੱਥੇ ਹੁੰਦਾ, ਸਾਰਾ ਕੁਝ ਸਾਡਾ ਇੱਥੇ ਹੁੰਦਾ, ਇੱਥੇ ਹੀ ਸਾਰੇ ਰਹਿੰਦੇ, ਇੱਥੇ ਸਿਟਿੰਗ ਹੁੰਦੀ ਆ ਗਾਹਕਾਂ ਦੀ ਵੀ ਅੰਦਰ ਹੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਹ ਗੁੜ ਗੁੜ ਦਾ ਜਿਹੜਾ ਇੱਕ ਵੇਲਣਾ, ਸਪੈਸ਼ਲ ਵੇਲਣਾ ਆਂਟੀ ਗੁੜ ਵਾਲੇ ਦਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਗੁੜ ਬਾਰੇ?
ਗੁੜ ਬਹੁਤ ਵਧੀਆ ਜੀ ਗੁੜ ਗੁੜ ਬਾਰੇ ਕੀ ਕਹਿਣਾ।
ਕਿੰਨੀ ਦੇਰ ਤੋਂ ਲੈ ਰਹੇ ਗੁੜ?
ਦਸ ਸਾਲ ਹੋ ਗਏ ਸਾਨੂੰ ਤੇ।
ਅਸੀਂ ਦਸ ਸਾਲ ਹੋ ਗਏ ਗੁੜ ਲੈਂਦੇ।
ਅੱਛਾ, ਤਾਂ ਭੈਣ ਜੀ ਆਪ ਹੀ ਦੇ ਰਹੇ ਗੁੜ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ, ਸ਼ੱਕਰ ਗੁੜ ਸਭ ਕੁਝ ਵਧੀਆ।
ਆਪ ਹੀ ਦੇ ਰਹੇ ਆ, ਬਹੁਤ ਵਧੀਆ। ਇਹ ਤਾਜ਼ਾ ਗੁੜ ਨਿਕਲਦਾ ਜੇ, ਵਧੀਆ, ਆਪਣੀ ਅੱਖਾਂ ਸਾਹਮਣੇ ਕਢਾ ਕੇ ਲੈ ਕੇ ਜਾਈਦਾ ਜੇ।
ਹਾਂਜੀ।
ਬਹੁਤ ਮਜ਼ਾ ਆਉਂਦਾ ਖਾਣ ਦਾ, ਰੋਟੀ ਖਾਣ ਤੋਂ ਬਾਅਦ ਖਾਈਏ, ਬਹੁਤ ਬੈਨੀਫਿਟ ਹੈਗਾ ਇਹਦਾ।
ਅੱਛਾ,
ਬਹੁਤ ਸਵਾਦ ਆ, ਆਂਟੀ ਦੇ ਰਹੇ ਸਾਨੂੰ ਦਸ ਸਾਲ ਕਰ ਰਹੇ ਬਹੁਤ ਸੇਵਾ, ਬਹੁਤ ਵਧੀਆ ਜੀ।
ਤਾਂ ਬਿਲਕੁਲ ਕੁਝ ਹੋਰ ਵੀ ਲੋ। ਭਾਜੀ, ਕੀ ਕਹਿਣਾ ਚਾਹੋਗੇ, ਕਿੰਨੇ ਦੇਰ ਤੋਂ ਗੁੜ ਲੈ ਰਹੇ ਜੇ?
ਭਾਜੀ, ਮੈਨੂੰ ਪੰਜ ਸੱਤ ਸਾਲ ਤੋਂ ਰੈਗੂਲਰ ਇੱਥੇ ਆ ਰਹੇ ਹਾਂ। ਜਦੋਂ ਸੀਜ਼ਨ ਚਾਲੂ ਹੁੰਦਾ ਤੇ ਇੱਥੋਂ ਲੈ ਕੇ ਜਾਈਦਾ ਹੈਗਾ ਔਰ ਇਹੀ ਯੂਜ਼ ਕਰੀਦਾ ਹੈਗਾ।
ਹੂੰ ਕਿੱਦਾਂ ਵਧੀਆ?
ਕੁਆਲਿਟੀ ਏ ਵਨ ਹੈ, ਕੋਈ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ, ਫਸਟ ਕਲਾਸ ਹੈਗਾ ਔਰ ਟੇਸਟ ਤੁਸੀਂ ਆਪ ਖਾਓਗੇ ਨਾ ਤੇ ਮਨ ਨਹੀਂ ਅੱਕਦਾ ਹੈਗਾ, ਕਿਉਂਕਿ ਪਿਓਰ ਚੀਜ਼ ਹੈਗੀ ਹੈ।
ਹੂੰ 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 ਨਹੀਂ ਤਾਂ ਨਾਰਮਲੀ ਖਾਂਦੇ ਆ ਤੇ ਗੁੜ ਜਰਾ ਬੜਾ ਗਲੇ ਨੂੰ ਲੱਗਣਾ ਸ਼ੁਰੂ ਹੋ ਜਾਂਦਾ।
ਹਾਂ, ਗਲੇ ਨੂੰ ਲੱਗਣਾ ਚਾਲੂ ਹੋ ਜਾਂਦਾ। ਖਾਸ ਕਰਕੇ ਇਹਨਾਂ ਦੇ ਗੁੜ ਤੇ ਪਲੱਸ ਸ਼ੱਕਰ ਦੋਨੋਂ ਹੀ ਏ ਵਨ ਹੈਗੇ ਆ।
ਹੂੰ
ਤੇ ਸਪੈਸ਼ਲੀ ਅਸੀਂ ਈਵਨ ਕਿ ਅੰਮ੍ਰਿਤਸਰ ਦੇ ਹੈਗੇ ਹਾਂ, ਇੱਥੋਂ ਜਦੋਂ ਆਈਦਾ ਤੇ ਇੱਥੋਂ ਲੈ ਕੇ ਫਿਰ ਜਾਈਦਾ ਹੈਗਾ।
ਹੂੰ
ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਆਪਾਂ ਵੀ ਨਹੀਂ ਕਰਦੇ, ਇਹ ਵੀ ਨਹੀਂ ਕਰਦੇ। ਪ੍ਰਾਈਜ਼ ਵੀ ਠੀਕ ਹੈ ਔਰ ਕੁਆਲਿਟੀ ਵੀ ਠੀਕ ਹੈ ਜੀ।
ਤਾਂ ਬਿਲਕੁਲ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ। ਪਰ ਤੁਹਾਡੇ ਇੱਕ ਵਾਰ ਫੇਰ ਤੁਹਾਨੂੰ ਵੀਡੀਓ ਐਂਡ ਕਰਨ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੁੜ ਦੀ ਕੁਆਲਿਟੀ ਕਿਸ ਤਰੀਕੇ ਦੀ ਹੈ। ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਖਾਸ ਕਰਕੇ ਬਿਲਕੁਲ ਜ਼ਹਿਰ ਰਹਿਤ ਗੁੜ ਜਿਹੜਾ, ਜਿਸ ਨੂੰ ਕਿ ਆਰਗੈਨਿਕ ਗੁੜ ਕਿਹਾ ਜਾਂਦਾ ਹੈ, ਔਰ ਅੰਗਰੇਜ਼ੀ ਦੀ ਕਿਤਾਬ 'ਚ ਇਸ ਕਰਕੇ ਆਰਗੈਨਿਕ ਕਿਹਾ ਜਾਂਦਾ ਹੈ ਕਿ ਜਿਹੜਾ ਗੰਨਾ ਹੁੰਦਾ ਹੈ, ਉਸ ਗੰਨੇ ਦੀ ਪੜਾਈ ਜਿਹੜੀ ਹੈ ਉਹ ਇਹ ਆਪ ਕਰਦੇ ਨੇ। ਇੱਕ ਵੀ ਗੰਨਾ ਇਹ ਮੈਂ ਭੈਣ ਜੀ ਜਿਹੜੇ ਨੇ ਬਾਹਰੋਂ ਨਹੀਂ ਖਰੀਦਦੇ, ਖੁਦ ਬੀਜਦੇ ਨੇ ਤੇ ਖੁਦ ਬੀਜ ਕੇ ਇੱਕ ਅੰਮ੍ਰਿਤਸਰ ਦੇ ਲਾਗੇ ਸੁਲਤਾਨ ਜਿਹੜਾ ਜੈਗਰੀ ਹਾਊਸ ਹੈ, ਜਿਹੜਾ ਤੁਹਾਨੂੰ ਦੱਸ ਰਹੇ ਹਾਂ ਕਿ ਬਿਲਕੁਲ ਟੋਲ ਪਲਾਜ਼ਾ ਦੇ ਨੇੜੇ ਵੜਿਆਮ ਨੰਗਲ ਪਿੰਡ ਦੇ ਵਿੱਚ ਸਥਾਪਿਤ ਹੈ। ਤਾਂ ਇੱਕ ਮਹਿਲਾ ਕਿਸਾਨ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ ਔਰ ਮੇਰਾ ਮਕਸਦ ਸੀ ਲੋਕਾਂ ਨੂੰ ਚੰਗੀ ਚੀਜ਼ ਖਵਾਉਣ ਦਾ, ਤੇ ਉਹ ਚੰਗੀ ਚੀਜ਼ ਅੱਜ ਅਸੀਂ ਲੋਕਾਂ ਦੇ ਸਾਹਮਣੇ ਰੱਖੀ ਹੈ। ਤਾਂ ਉਮੀਦ ਕਰਦੇ ਹਾਂ ਕਿ ਅਸੀਂ ਵੀ ਸਪੋਰਟ ਕਰਾਂਗੇ, ਔਰ ਅਗਰ ਚੰਗਾ ਗੁੜ ਖਾਣ ਦੇ ਸ਼ੌਕੀਨ ਹੋ ਤਾਂ ਜ਼ਰੂਰ ਉਹਨਾਂ ਨੂੰ ਸਪੋਰਟ ਕਰੋ। ਉਹਨਾਂ ਨੇ ਆਪਣਾ ਟੈਲੀਫੋਨ ਨੰਬਰ ਵੀ ਦਿੱਤਾ ਹੈ, ਆਪਣੀ ਲੋਕੇਸ਼ਨ ਵੀ ਦੱਸੀ ਹੈ। ਤਾਂ ਚੰਗਾ ਗੁੜ ਜਿਹੜਾ ਹੈ ਉਹ ਅੱਜ ਤੁਹਾਡੇ ਸਾਹਮਣੇ ਅਸੀਂ ਪੇਸ਼ ਕੀਤਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.